ਪਹਿਲਾ ਦਿਨ ਆ ਮਸ਼ੀਨ ਦਾ, ਕਟਰ ਦਾ ਕੰਮ ਕਰਿਆ ਸੀ ਥੋੜਾ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਆ ਵੀ। ਆਹ ਨਾ ਸਾਡੀ ਮਸ਼ੀਨ, ਮੇਰੇ ਚਾਚਾ ਆਇਆ ਸੀ ਇੱਕ ਸਾਲ ਚਲਾਉਣ ਮਸ਼ੀਨ, ਉਹਦੇ ਨਾਲ ਇਹਨੇ ਉਹਦੇ ਵਿੱਚ ਮਾਰੀ ਪਿੱਛੇ ਦਰਖਤ 'ਚ। ਇਹ ਸਿੱਧੀ ਕਰਨੀ ਸੀਗੀ, ਇਹਦਾ ਟਾਈਮ ਨਹੀਂ ਲੱਗਿਆ ਹੈਗਾ ਸਾਨੂੰ। ਇਹ ਤੇਜ਼ੀ ਕਰੀ ਜਾਂਦੇ ਸੀਗੇ, ਪਹਿਲਾਂ ਪੰਜਾਬ 'ਚ ਮਸ਼ੀਨ ਚਲਾਈ ਜਾਂਦੇ ਸੀ ਅਸੀਂ, ਉਹਦਾ ਕਰਕੇ ਅਸੀਂ ਥੋੜਾ ਜਿਹਾ ਲੇਟ ਹੋ ਗਏ, ਤਾਂ ਕਰਕੇ। ਤੁਹਾਨੂੰ ਲਾਲ ਰੰਗ ਦਾ ਝੋਨਾ ਦਿਖਾਉਣੇ ਹੈਗੇ ਇੱਕ ਮਿੰਟ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ, ਵੀ ਵੀਡੀਓ ਅਸੀਂ ਬਹੁਤ ਸੋਹਣੀਆਂ ਸੋਹਣੀਆਂ ਤੇ ਵਧੀਆ ਬਣਾਵਾਂਗੇ ਜੇ ਸਾਨੂੰ ਅਸੀਂ ਥੋੜਾ ਜਿਹਾ ਉਹ ਮਿਲਦਾ ਰਿਹਾ ਨਾ। ਆਹ ਸੀ ਵੀਰੇ ਲਾਲ ਰੰਗ ਦਾ ਝੋਨਾ, ਇਹ ਹੈਗਾ, ਇਹ ਆ ਲਾਲ ਰੰਗ ਦਾ। ਲਾਲ ਰੰਗ ਦਾ ਝੋਨਾ ਗਾ ਵੀਰੇ ਇਹ। ਬਸ ਇਹੋ ਜਿਹੀ ਟਰੈਕਟਰ ਹੈ ਇੱਧਰ। ਆਹ ਥੋੜਾ ਜਿਹਾ ਨੀਵਾਂ ਵੱਢਣਾ ਪੈਂਦਾ ਕਿਉਂਕਿ ਇਹਨਾਂ ਨੇ ਆਲੂ ਲਾਉਣੇ ਹੋਏ ਆ ਖੇਤਾਂ 'ਚ। ਇਹ ਨੀਵਾਂ ਤਾਂ ਵੱਢਦੇ ਆਂਗੇ ਵੀ ਆਲੂਆਂ ਦਾ ਕਰਕੇ ਇਹਨਾਂ ਨੂੰ ਥੋੜਾ ਜਿਹਾ ਪਰਾਲੀ ਜੀ ਦਾ ਇਹ ਚੱਕ ਲੈਂਦੇ ਆ, ਫਿਰ ਕਰਚੇ ਜੇ ਰੋਟਾਵੀਟਰ ਵੱਢ ਦਿੰਦਾ ਥੋੜੇ ਥੋੜੇ। ਇਹਨਾਂ ਕੋਲੇ ਵਿਚਾਰਿਆਂ ਕੋਲੇ ਸਾਧਨ ਹੈ ਨਹੀਂਗਾ, ਉਹੋ ਜਿਹਾ ਸਿਸਟਮ ਹੈ ਨਹੀਂਗਾ। ਜਿਵੇਂ ਮੰਨ ਲਾ ਵੀ ਆਪਣੇ ਪੰਜਾਬ ਦੇ ਕਿਸਾਨ ਨੇਗੇ, ਪੰਜਾਬ ਦੇ ਕਿਸਾਨਾਂ ਕੋਲ ਤਾਂ ਰੀਪਰ ਆ, ਰੀਪਰ ਵੱਢ ਕੇ ਬੇਲਰ ਵੀ ਹੈਗੇ ਆ ਗਏ, ਕਿਉਂ ਇਹਨਾਂ ਕੋਲੇ ਥੋੜਾ ਥੋੜਾ ਖੇਤ ਆਗਾ ਵਿਚਾਰਿਆਂ ਕੋਲੇ, ਕੋਈ ਸਿਸਟਮ ਜਿਹਾ ਇਹਨਾਂ ਦਾ ਬਣਦਾ ਨਹੀਂਗਾ। ਇਹਨਾਂ ਨੂੰ ਬਸ ਮਿਹਨਤ ਨਹੀਂ ਕਰਨਾ ਪੈਂਦਾ ਜਿਹੜਾ ਕਰਨਾ ਪੈਂਦਾ ਗਾ।